ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਯਾਨੀ ਕਿ 4 ਜਨਵਰੀ 2024 ਦੇ ਜਿਹੜੇ ਕਿੰਨੂ ਮੰਡੀ ਦੇ ਭਾਅ ਲੈ ਕੇ। ਤੇ ਠੰਡ ਦੀ ਜਿਹੜੀ ਗੱਲ ਕਰੀਏ ਤਾਂ ਸੀਤ ਲਹਿਰ ਨੇ ਇੱਕ ਵਾਰ ਫਿਰ ਜ਼ੋਰ ਫੜ ਲਿਆ। ਅੱਜ ਫਿਰ ਪਾਰਾ ਜਿਹੜਾ ਕਾਫੀ ਨੀਵੇਂ ਪੱਧਰ ਤੇ ਹੀ ਰਿਹਾ ਜੀ। ਸੋ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਇਸ ਠੰਡ ਦੇ ਵਿੱਚ ਥੋੜ੍ਹਾ ਜਿਹਾ ਆਪਦਾ ਖਿਆਲ ਹੀ ਰੱਖਣਾ ਚਾਹੀਦਾ। ਤੇ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨੂ ਦੇ ਭਾਅ ਦੀ। ਸਭ ਤੋਂ ਪਹਿਲਾਂ ਆਪਾਂ ਫਿਰੋਜ਼ਪੁਰ ਦੇ ਜੀਰਾ ਤੋਂ ਸ਼ੁਰੂ ਕਰਦੇ ਹਾਂ ਜੀ, ਹਰ ਰੋਜ਼ ਦੀ ਤਰ੍ਹਾਂ। ਤਾਂ ਜੀਰਾ ਦੇ ਵਿੱਚ ਅੱਜ ਕਿੰਨੂ ਦਾ ਭਾਅ 18 ਰੁਪਏ ਪ੍ਰਤੀ ਕਿਲੋ ਰਿਹਾ। ਤਰਨ ਤਾਰਨ ਦੇ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ ਤੇ ਸੰਗਰੂਰ ਦੇ ਸੁਨਾਮ ਵਿੱਚ ਕਿੰਨੂ 15 ਰੁਪਏ ਪ੍ਰਤੀ ਕਿਲੋ ਵਿਕਿਆ। ਮੋਗਾ ਦੇ ਵਿੱਚ ਵੀ ਕਿੰਨੂ ਦਾ ਭਾਅ 15 ਰੁਪਏ ਪ੍ਰਤੀ ਕਿਲੋ ਰਿਹਾ। ਜੀ ਹਾਂ ਦੋਸਤੋ, ਜਿਸ ਤਰ੍ਹਾਂ ਠੰਡ ਵੱਧ ਰਹੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਵੈਸੇ ਤਾਂ ਕਿੰਨੂ ਆ ਜਿਹੜਾ ਉਹ ਇਮਿਊਨਿਟੀ ਵਧਾਉਂਦਾ, ਪਰ ਫਿਰ ਵੀ ਕਈ ਲੋਕ ਕਹਿੰਦੇ ਨੇ ਕਿ ਠੰਡਾ ਹੁੰਦਾ ਜਾਂ ਖਾਂਦੇ ਨਹੀਂ। ਤਾਂ ਤੁਸੀਂ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਤੇ ਇੰਨੀ ਜਿਹੜੀ ਠੰਡ ਪੈ ਰਹੀ ਹੈ ਉਹ ਕਿੰਨੂ ਦੇ ਲਈ ਵਰਦਾਨ ਹੈ ਜਾਂ ਕਿਤੇ ਫਿਰ ਕਿਸਾਨਾਂ ਦੇ ਲਈ ਇਹ ਮੁਸ਼ਕਲ ਦੀ ਘੜੀ ਤਾਂ ਨਹੀਂ ਪੈਦਾ ਕਰ ਦੂਗੀ ਕਿ ਕਿਤੇ ਇਹਦੇ ਭਾਅ ਨੇ ਜਿਹੜੇ ਉਹ ਡਾਊਨ ਚਲੇ ਜਾਣ ਇਸ ਤੋਂ ਵੀ ਜ਼ਿਆਦਾ। ਤੇ ਬਠਿੰਡਾ ਦੇ ਮੌੜ ਵਿੱਚ ਗੱਲ ਕਰੀਏ ਤਾਂ ਇੱਥੇ ਕਿੰਨੂ ਦਾ ਭਾਅ 17 ਰੁਪਏ ਪ੍ਰਤੀ ਕਿਲੋ ਰਿਹਾ। ਲੁਧਿਆਣਾ ਵਿੱਚ ਕਿੰਨੂ ਅੱਜ 22 ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਮੋਹਾਲੀ ਦੇ ਕੁਰਾਲੀ ਵਿੱਚ ਕਿੰਨੂ ਦਾ ਭਾਅ 17 ਰੁਪਏ 30 ਪੈਸੇ ਪ੍ਰਤੀ ਕਿਲੋ ਰਿਹਾ ਤੇ ਖਰੜ ਵਿੱਚ ਕਿੰਨੂ 20 ਰੁਪਏ ਪ੍ਰਤੀ ਕਿਲੋ ਵਿਕਿਆ। ਫਾਜ਼ਿਲਕਾ ਦੀ ਜਲਾਲਾਬਾਦ ਮੰਡੀ ਦੇ ਵਿੱਚ ਜੇਕਰ ਗੱਲ ਕਰੀਏ ਕਿੰਨੂ ਦੀ ਤਾਂ ਇੱਥੇ ਜਿਹੜਾ ਕਿੰਨੂ ਦਾ ਭਾਅ ਉਹ 10 ਰੁਪਏ ਪ੍ਰਤੀ ਕਿਲੋ ਹੀ ਰਿਹਾ। ਜੀ ਹਾਂ, ਗੜ੍ਹਸ਼ੰਕਰ ਦੀ ਗੱਲ ਕਰੀਏ ਤਾਂ ਇੱਥੇ ਗੜ੍ਹਸ਼ੰਕਰ ਦੇ ਵਿੱਚ ਕਿੰਨੂ 20 ਰੁਪਏ ਪ੍ਰਤੀ ਕਿਲੋ ਰਿਹਾ ਤੇ ਦੁਰਾਹਾ ਦੇ ਵਿੱਚ ਕਿੰਨੂ 18 ਰੁਪਏ ਪ੍ਰਤੀ ਕਿਲੋ ਰਿਹਾ। ਦਸੂਹਾ ਦੇ ਵਿੱਚ ਕਿੰਨੂ ਦਾ ਭਾਅ 35 ਰੁਪਏ ਪ੍ਰਤੀ ਕਿਲੋ ਤੇ ਭਵਾਨੀਗੜ੍ਹ ਦੇ ਵਿੱਚ ਕਿੰਨੂ 30 ਰੁਪਏ ਪ੍ਰਤੀ ਕਿਲੋ ਰਿਹਾ ਸੀ। ਮੁਕਤਸਰ ਦੀ ਬਰੀਵਾਲਾ ਮੰਡੀ ਦੇ ਵਿੱਚ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ ਤੇ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ, ਮੇਵਾ ਮੰਡੀ ਦੇ ਵਿੱਚ ਜਿਹੜਾ ਕਿੰਨੂ ਦਾ ਭਾਅ ਰਿਹਾ ਉਹ 15 ਰੁਪਏ ਪ੍ਰਤੀ ਕਿਲੋ ਹੀ ਰਿਹਾ ਜੀ। ਤੇ ਦਿੱਲੀ ਦੀ ਆਜ਼ਾਦਪੁਰ ਮੰਡੀ ਜਿਹੜੀ ਸਭ ਤੋਂ ਵੱਡੀ ਮੰਡੀ ਆ, ਉੱਥੇ 30 ਰੁਪਏ ਪ੍ਰਤੀ ਕਿਲੋ ਰਿਹਾ ਕਿੰਨੂ ਦਾ ਭਾਅ। ਰਜੌਰੀ ਦੇ ਵਿੱਚ ਕਿੰਨੂ 30 ਰੁਪਏ ਪ੍ਰਤੀ ਕਿਲੋ ਵਿਕਿਆ ਤੇ ਕਠੂਆ ਦੇ ਵਿੱਚ ਵੀ ਕਿੰਨੂ ਦਾ ਭਾਅ 20 ਰੁਪਏ ਪ੍ਰਤੀ ਕਿਲੋ ਰਿਹਾ। ਊਨਾ ਦੀ ਗੱਲ ਕਰੀਏ ਤਾਂ 30 ਰੁਪਏ ਪ੍ਰਤੀ ਕਿਲੋ ਤੇ ਮੰਡੀ ਦੇ ਵਿੱਚ ਕਿੰਨੂ 25 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਸ਼ਾਹਬਾਦ ਮੰਡੀ ਦੇ ਵਿੱਚ ਕਿੰਨੂ 31 ਰੁਪਏ 75 ਪੈਸੇ ਪ੍ਰਤੀ ਕਿਲੋ ਰਿਹਾ ਤੇ ਚੰਬਾ ਵਿੱਚ ਕਿੰਨੂ 35 ਰੁਪਏ ਪ੍ਰਤੀ ਕਿਲੋ ਰਿਹਾ। ਤੇ ਜੇਕਰ ਗੱਲ ਕਰੀਏ ਨਰਾਇਣਗੜ੍ਹ ਦੀ ਤਾਂ ਇੱਥੇ ਕਿੰਨੂ 16 ਰੁਪਏ ਪ੍ਰਤੀ ਕਿਲੋ ਰਿਹਾ ਤੇ ਮਹਿਮ ਦੇ ਵਿੱਚ ਕਿੰਨੂ ਦਾ ਭਾਅ 12 ਰੁਪਏ ਪ੍ਰਤੀ ਕਿਲੋ ਹੀ ਰਿਹਾ। ਫਰੀਦਾਬਾਦ ਮੰਡੀ ਦੇ ਵਿੱਚ ਕਿੰਨੂ 15 ਰੁਪਏ ਪ੍ਰਤੀ ਕਿਲੋ ਵਿਕਿਆ ਜੀ ਤੇ ਗਨੌੜ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਉਹ 25 ਰੁਪਏ ਪ੍ਰਤੀ ਕਿਲੋ ਰਿਹਾ। ਹਾਂਸੀ ਦੇ ਵਿੱਚ 14 ਰੁਪਏ ਤੇ ਹਿਸਾਰ ਦੇ ਵਿੱਚ 16 ਰੁਪਏ ਪ੍ਰਤੀ ਕਿਲੋ ਰਿਹਾ। ਤਾਂ ਦੋਸਤੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।